ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਹੈ ਐਂਡਲੀ ਰੋਟੀ, ਪਹਿਲੀ ਰੋਟੀ ਬਾਰੇ, ਕਿ ਹਮੇਸ਼ਾ ਹੀ ਇਨਸਾਨ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ, ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਕਿ ਪਹਿਲੀ ਰੋਟੀ ਕਦੇ ਨਹੀਂ ਖਾਣੀ ਚਾਹੀਦੀ, ਨਾ ਹੀ ਐਂਡਲੀ ਰੋਟੀ ਖਾਣੀ ਚਾਹੀਦੀ ਹੈ। ਸੋ ਕਿਉਂ ਨਹੀਂ ਖਾਣੀ ਚਾਹੀਦੀ, ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਓ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਪਲੀਜ਼ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਕੁਝ ਕਮੈਂਟਾਂ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਪੀਰਾਂ ਦੀ ਇਬਾਦਤ ਕਿਸ ਤਰ੍ਹਾਂ ਕਰੀਏ, ਅਸੀਂ ਬਾਹਰ ਇੰਡੀਆ ਤੋਂ ਰਹਿੰਦੇ ਆ, ਜਾਣੀ ਬਾਹਰਲੀ ਕੰਟਰੀ 'ਚ, ਧੂਫ ਚਿਰਾਗ ਬੱਤੀ ਤੋਂ ਬਿਨਾਂ ਕਿਸ ਤਰ੍ਹਾਂ ਸੋ ਅਸੀਂ ਦਰਸ਼ਨ ਵੀ ਕਰਨਾ ਚਾਹੁੰਦੇ ਆ। ਸੋ ਦੇਖੋ ਜੀ, ਜੇਕਰ ਜਦੋਂ ਸਾਡੀ ਕੋਈ ਮਜਬੂਰੀ ਹੋਵੇ ਕਿ ਅਸੀਂ ਹੁਣ ਇੰਡੀਆ ਤੋਂ ਬਾਹਰ ਹਾਂ, ਪਰ ਇੰਡੀਆ ਜੋ ਆਪਣਾ ਘਰ ਹੈ, ਉੱਥੇ ਦਰਬਾਰ ਘਰ ਵਿੱਚ ਬਣਿਆ ਹੋਇਆ ਆ, ਸੇਵਾ ਕਰਦੇ ਆਏ ਹੋ ਪੀਰਾਂ ਫਕੀਰਾਂ ਦੀ, ਅਤੇ ਹੁਣ ਅਸੀਂ ਇੱਥੇ ਕੀ ਕਰਨਾ ਹੈ, ਕੀ ਕਰਨਾ ਚਾਹੀਦਾ ਆ, ਸੋ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਜੀ। ਸੋ ਦੇਖੋ, ਜਦੋਂ ਵੀ ਕਿਸੇ ਮਜਬੂਰੀ ਕਾਰਨ ਇਨਸਾਨ ਨੂੰ ਬਾਹਰ ਜਾਣਾ ਪੈਂਦਾ ਹੈ ਤਾਂ ਫਿਰ ਬਾਹਰ ਜਾ ਕੇ ਆਪਾਂ ਜਾਣਦੇ ਹਾਂ ਕਿ ਚਿਰਾਗ ਰੋਸ਼ਨ ਤਾਂ ਕਰ ਨਹੀਂ ਸਕਦੇ, ਸੋ ਉਹ ਸਭ ਕੁਛ ਨਹੀਂ ਕਰ ਸਕਦੇ ਜੋ ਆਪਾਂ ਇੰਡੀਆ ਵਿੱਚ ਰਹਿ ਕੇ ਕਰ ਸਕਦੇ ਹਾਂ। ਅਤੇ ਬਾਹਰ ਸਿਰਫ ਇੱਕ ਮਨ ਦੀ ਤਾਰ ਹੀ ਅਸੀਂ ਉਸ ਪਰਮਾਤਮਾ ਨਾਲ ਸਿਰਫ ਜੋੜ ਸਕਦੇ ਹਾਂ। ਵੈਸੇ ਤਾਂ ਪਰਮਾਤਮਾ ਦੇ ਦਰਸ਼ਨ ਕਰਨੇ ਹੈ, ਪਰਮਾਤਮਾ ਨੂੰ ਪਾਉਣਾ ਹੈ, ਤਾਂ ਸਿਰਫ ਮਨ ਦੀ ਤਾਰ ਹੀ ਇੱਕ ਪਰਮਾਤਮਾ ਨਾਲ ਜੋੜਨੀ ਚਾਹੀਦੀ ਆ, ਪਰ ਆਪਾਂ ਇਹ ਸਭ ਕੁਛ ਕਰ ਨਹੀਂ ਪਾਉਂਦੇ। ਸਿਰਫ ਇੰਨਾ ਕੁ ਹੈ ਕਿ ਦੁਨਿਆਵੀ ਹਿਸਾਬ ਦੇ ਨਾਲ ਆਪਾਂ ਕਰਮ ਕਰਦੇ ਜਾਂਦੇ, ਕਰਮਾਂ ਦੇ ਨਾਲ ਵੀ ਕਿਰਪਾ ਹੋ ਜਾਂਦੀ ਹੈ, ਪਰ ਕੁਝ ਇਹੋ ਜਿਹੇ ਹਾਲਾਤ ਜ਼ਿੰਦਗੀ ਵਿੱਚ ਹੋ ਜਾਂਦੇ ਹੈ ਕਿ ਜਿਹਦੇ ਕਾਰਨ ਅਸੀਂ ਕੋਈ ਕਰਮ ਵੀ ਨਹੀਂ ਕਰ ਸਕਦੇ। ਸੋ ਉੱਥੇ ਇੱਕ ਹੀ ਗੱਲ ਕਰਨੀ, ਇੱਕ ਹੀ ਕੰਮ ਕਰਨਾ ਹੈ ਕਿ ਹਰ ਰੋਜ਼ ਸੌਣ ਤੋਂ ਪਹਿਲਾਂ, ਸਵੇਰ ਨੂੰ ਉੱਠਦੇ ਸਾਰ, ਜੇ ਸਵੇਰ ਨੂੰ ਟਾਈਮ ਨਹੀਂ ਮਿਲਦਾ ਤਾਂ ਸ਼ਾਮ ਨੂੰ ਸੌਣ ਤੋਂ ਪਹਿਲਾਂ ਪੰਜ ਦਸ ਮਿੰਟ ਦਾ ਸਮਾਂ ਤੁਸੀਂ ਜ਼ਰੂਰ ਕੱਢਣਾ ਹੈ। ਚੌਂਕੜੀ ਮਾਰ ਕੇ ਬੈਠ ਜਾਓ, ਮਨ ਨੂੰ ਸ਼ਾਂਤ ਕਰੋ ਅਤੇ ਆਪਣੇ ਮਾਲਕ ਦਾ ਸਰੂਪ ਆਪਣੀਆਂ ਅੱਖਾਂ ਮੂਹਰੇ ਲੈ ਕੇ ਆਓ ਤਾਂ ਦਿਲੋਂ ਯਾਦ ਕਰੋ, ਦਿਲੋਂ ਅਰਦਾਸ ਬੇਨਤੀ, ਮਨੋ ਮਨੀ ਆਪਣੇ ਮੁਰਸ਼ਿਦ ਦੇ ਨਾਲ ਜਵਾਬ ਸਵਾਲ ਕਰੋ। ਸੋ ਜਦੋਂ ਤੁਸੀਂ ਇਸ ਢੰਗ ਦੇ ਨਾਲ ਬੈਠੋਗੇ, ਹਰ ਰੋਜ਼ ਮਨ ਨੂੰ ਸ਼ਾਂਤ ਕਰਕੇ ਬਹਿਣਾ, ਮਨ ਜੁੜਨਾ ਚਾਹੀਦਾ ਹੈ। ਜੇਕਰ ਮਨ ਜੁੜਦਾ ਨਹੀਂ, ਕਿਉਂਕਿ ਸ਼ੁਰੂਆਤ ਵਿੱਚ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਮਨ ਕਦੇ ਵੀ ਨਹੀਂ ਜੁੜਦਾ, ਕਈ ਵਾਰ ਜੁੜੇਗਾ, ਕਈ ਵਾਰ ਨਹੀਂ। ਸੋ ਰੈਗੂਲਰ ਹੀ ਤੁਸੀਂ ਇਹ ਸਭ ਕਰਦੇ ਜਾਓਗੇ ਤਾਂ ਤੁਹਾਡਾ ਮਨ ਆਪਣੇ ਆਪ ਪਰਮਾਤਮਾ ਦੇ ਨਾਲ ਜੁੜਦਾ ਜਾਣਾ ਆ ਅਤੇ ਮਾਲਕ ਦੇ ਦਰਸ਼ਨ ਦੀਦਾਰ ਵੀ ਹੋਣੇ ਸ਼ੁਰੂ ਹੋ ਜਾਣੇ ਆ। ਸੋ ਦਿਲੋਂ ਜਦੋਂ ਅਸੀਂ ਮਾਲਕ ਨੂੰ ਪੁਕਾਰਦੇ ਹਾਂ, ਦਿਲੋਂ ਪ੍ਰੇਮ ਪਾਉਂਦੇ ਹਾਂ, ਤਾਂ ਪਰਮਾਤਮਾ ਜਲਦੀ ਪੁਕਾਰ ਨੂੰ ਸੁਣਦਾ ਹੈ। ਸੋ ਹੁਣ ਆਪਾਂ ਇੱਥੇ ਕਰਮ ਕਰੀ ਜਾਵਾਂਗੇ ਪਰ ਦਿਲੋਂ ਯਾਦ ਨਹੀਂ ਮੁਰਸ਼ਿਦ ਨੂੰ ਕਰਾਂਗੇ, ਸਮਾਂ ਨਹੀਂ ਦੇਵਾਂਗੇ, ਤਾਂ ਉਹ ਕਰਮ ਕੀਤਿਆਂ ਐਡੀ ਛੇਤੀ ਕਬੂਲ ਨਹੀਂ ਹੁੰਦੇ। ਸੋ ਜਿੰਨੀ ਛੇਤੀ ਦਿਲੋਂ ਪੁਕਾਰਨ 'ਤੇ ਉਹ ਪਰਮਾਤਮਾ ਸੁਣਦਾ ਹੈ। ਸੋ ਇਸ ਕਰਕੇ ਹਰ ਰੋਜ਼ ਦਸ ਮਿੰਟ ਦਾ ਸਮਾਂ ਮਾਲਕ ਨੂੰ ਦੇਣਾ ਸ਼ੁਰੂ ਕਰ ਦਿਓ। ਆਪਣੀ ਮਜਬੂਰੀ ਉਹਨਾਂ ਅੱਗੇ ਰੱਖੋ, ਬਾਕੀ ਉਹ ਸਭ ਜਾਣੀ ਜਾਣ। ਸੋ ਇਹਦੇ ਵਿੱਚ ਹੀ ਸੇਵਾ ਉਹ ਕਬੂਲ ਕਰ ਲੈਣਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਇਹਨਾਂ ਨੇ ਕਮੈਂਟ ਕੀਤਾ ਹੈ, ਉਹ ਵੀ ਦੱਸ ਦਿੰਦੇ ਆ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਰਾਧਾ ਸੁਆਮੀ ਬਿਆਸ ਤੋਂ ਨਾਮਦਾਨ ਵੀ ਲਿਆ ਹੋਇਆ ਆ ਤੇ ਪੀਰ ਨੂੰ ਵੀ ਮੰਨਦੇ ਆ ਤੇ ਕਲਮਾ ਵੀ ਹੈ, ਸੋ ਗੁਰੂ ਬਣਾਉਣਾ ਹੈ। ਸੋ ਦੇਖੋ, ਗੁਰ ਤਾਂ ਇੱਕ ਵਾਰ ਹੀ ਬਣਦਾ ਹੈ। ਸੋ ਜਦੋਂ ਨਾਮ ਸ਼ਬਦ ਮਿਲ ਜਾਂਦਾ, ਜ਼ਿੰਦਗੀ ਵਿੱਚ ਗੁਰੂ ਇੱਕ ਹੀ ਮਿਲਦਾ ਹੈ, ਇੱਕ ਵਾਰ ਹੀ ਨਾਮ ਸ਼ਬਦ ਲਿਆ ਜਾਂਦਾ, ਇੱਕ ਹੀ ਗੁਰੂ ਬਣਾਇਆ ਜਾਂਦਾ ਹੈ, ਗੁਰੂ ਵਾਰ-ਵਾਰ ਨਹੀਂ ਬਦਲਿਆ ਜਾਂਦਾ। ਸੋ ਜਦੋਂ ਅਸੀਂ ਵਾਰ-ਵਾਰ ਇਹੋ ਜਿਹਾ ਕੰਮ ਕਰਾਂਗੇ ਤਾਂ ਫਿਰ ਬਾਂਹ ਕਿਸੇ ਨੇ ਵੀ ਨਹੀਂ ਫੜਨੀ, ਇੱਕ ਨੂੰ ਹੀ ਬਾਂਹ ਫੜਾ ਹੁੰਦੀ ਹੈ ਤੇ ਉਹਨੇ ਹੀ ਪਾਰ ਲਗਾਉਣਾ ਹੁੰਦਾ ਹੈ। ਸੋ ਜੋ ਨਾਮ ਸ਼ਬਦ ਮਿਲਿਆ ਉਸ ਤੋਂ ਵੱਡੀ ਤਾਕਤ ਕੋਈ ਹੋ ਨਹੀਂ ਸਕਦੀ। ਸੋ ਇਸ ਕਰਕੇ ਜੋ ਨਾਮ ਸ਼ਬਦ ਮਿਲਿਆ ਹੈ ਉਹਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ। ਬਹੁਤ ਹੀ ਪਾਵਰ ਹੁੰਦੀ ਹੈ ਨਾਮ ਸ਼ਬਦ ਵਿੱਚ ਜੋ ਗੁਰੂ ਬਖਸ਼ਦਾ ਹੈ। ਸੋ ਨਾਮ ਸ਼ਬਦ ਸਾਰੇ ਪਾਵਰਫੁੱਲ ਹੀ ਹੁੰਦੇ ਨੇ ਜੇਕਰ ਅਸੀਂ ਉਹਨਾਂ ਨੂੰ ਅਹਿਮੀਅਤ ਦਈਏ। ਸੋ ਇਹ ਕਦੇ ਵੀ ਨਹੀਂ ਹੁੰਦਾ ਕਿ ਆਹ ਸ਼ਬਦ ਕਰੋ, ਇਸ ਸ਼ਬਦ ਵਿੱਚ ਪਾਵਰ ਹੈ ਜਾਂ ਇਹਦੇ ਵਿੱਚ, ਉਹ ਤੁਹਾਡੇ ਮਨ ਦੀ ਧਾਰਨਾ ਹੈ। ਸੋ ਜਦੋਂ ਅਸੀਂ ਇੱਕ ਸ਼ਬਦ ਨੂੰ ਹੀ ਮਨ ਲਗਾ ਕੇ ਜਪਣਾ ਸ਼ੁਰੂ ਕਰਾਂਗੇ, ਉਹਦੇ ਵਿੱਚ ਹੀ ਸਭ ਕੁਝ ਮਿਲ ਜਾਂਦਾ। ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ। ਸੋ ਬਿਨਾਂ ਚਿਰਾਗ ਧੂਫ ਬੱਤੀਆਂ ਤੋਂ ਕਹਿੰਦੇ ਨੇ ਕਿ ਕਿਵੇਂ ਅਸੀਂ ਮਾਲਕ ਦੇ ਦਰਸ਼ਨ ਪਾ ਸਕਦੇ। ਸਿਰਫ ਇੱਕ ਇਹੀ ਰਾਹ ਹੈ, ਨਾਮ ਸ਼ਬਦ। ਜਿੰਨਾ ਨਾਮ ਸ਼ਬਦ ਤੁਸੀਂ ਸਿਮਰੋਗੇ ਉਨੀ ਹੀ ਮਾਲਕ ਦੀ ਕਿਰਪਾ ਹੋ ਜਾਣੀ ਹੈ। ਸੋ ਇੱਥੇ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਕਲਮਾ ਵੀ ਹੈ। ਸੋ ਦੇਖੋ, ਕਲਮਾ ਵੀ ਕਰੋ, ਉਹ ਤੁਸੀਂ ਆਪਣੀ ਖੁਸ਼ੀ ਦੇ ਅਨੁਸਾਰ ਕਰ ਸਕਦੇ ਆ, ਜੇਕਰ ਤੁਸੀਂ ਉਹਨਾਂ ਉਹਨਾਂ ਸਮਾਂ ਦੋਨਾਂ ਸ਼ਬਦਾਂ ਨੂੰ ਦੇ ਸਕਦੇ ਆ। ਸੋ ਪਹਿਲਾਂ ਇੱਥੇ ਕੋਸ਼ਿਸ਼ ਇਹ ਕਰਨੀ ਆ ਕਿ ਆਪਣੇ ਜੇਕਰ ਜੱਦੀ ਦਰਬਾਰ, ਜੱਦੀ ਪੀਰਾਂ ਫਕੀਰਾਂ ਨੂੰ ਬਜ਼ੁਰਗ ਮੰਨਦੇ ਗਏ ਤੇ ਉਹਨਾਂ ਦਾ ਧਿਆਨ ਧਰੋ। ਪੀਰਾਂ ਫਕੀਰਾਂ ਦਾ ਧਿਆਨ ਧਰ ਕੇ ਚਾਰ ਪੰਜ ਵਾਰ ਉਹ ਕਲਮੇ ਦਾ ਜਾਪ ਕਰੋ। ਉਸ ਤੋਂ ਬਾਅਦ ਸਿਮਰਨ ਕਰਨਾ ਸ਼ੁਰੂ ਕਰ ਦਿਓ। ਅੱਧਾ ਘੰਟਾ ਬੈਠੋ, ਵੀਹ ਮਿੰਟ ਬੈਠੋ, ਉਹ ਤੁਹਾਡੀ ਆਪ ਦੀ ਇੱਛਾ ਹੈ। ਸੋ ਇਹ ਸਭ ਕੁਛ ਕਰਕੇ ਹੀ ਤੁਸੀਂ ਉਸ ਮਾਲਕ ਦੇ ਦੀਦਾਰ ਪਾ ਸਕਦੇ ਆ, ਮਾਲਕ ਨੂੰ ਪਾ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਦੋਂ ਵੀ ਬਾਬਾ ਜੀ ਦੀ ਸੇਵਾ ਕਰਦੇ ਆ ਤੇ ਗਲਤ ਸੁਪਨੇ ਹੀ ਕਿਉਂ ਆਉਂਦੇ ਆ? ਸੋ ਦੇਖੋ, ਆਪਾਂ ਪਹਿਲਾਂ ਵੀ ਦੱਸ ਚੁੱਕੇ ਆ ਕਿ ਇਹਨਾਂ ਗੱਲਾਂ ਨੂੰ ਸੁਣ ਕੇ, ਦੇਖ ਕੇ ਘਬਰਾਉਣਾ ਨਹੀਂ ਚਾਹੀਦਾ ਤੇ ਇਹ ਨਹੀਂ ਸੋਚੀ ਜਾਣਾ ਹੈ ਕਿ ਸਾਨਾ ਇਸ ਤਰ੍ਹਾਂ ਕਿਉਂ ਹੋ ਰਹੀ ਆ, ਕਿਉਂਕਿ ਅਸੀਂ ਸੇਵਾ ਕਰਦੇ ਹਾਂ। ਸੋ ਜੋ ਮਨ ਦਾ ਕਚਰਾ ਹੈ, ਜੋ ਜਨਮਾਂ ਜਨਮਾਂ ਤੋਂ ਮਾੜੇ ਕੋਈ ਕਰਮ ਜਾਣੇ ਅਣਜਾਣੇ ਵਿੱਚ ਹੋਏ ਹੁੰਦੇ ਨੇ ਤੇ ਉਹ ਸਭ ਕੁਛ ਮੂਹਰੇ ਆਉਂਦੇ ਨੇ। ਕਿਉਂਕਿ ਕਿਉਂ ਆਉਂਦੇ ਆ? ਕਿਉਂ ਪਹਿਲਾਂ ਤੋਂ ਤਾਂ ਛੁਪੇ ਰਹਿੰਦੇ ਨੇ, ਕੁਝ ਨਹੀਂ ਨਜ਼ਰ ਆਉਂਦਾ। ਜਦੋਂ ਅਸੀਂ ਪਰਮਾਤਮਾ ਦੀ ਤਰਫ ਤੁਰਦੇ ਹਾਂ ਉਦੋਂ ਹੀ ਕਿਉਂ ਦਿਖਾਈ ਦਿੰਦੇ? ਕਿਉਂਕਿ ਉਹ ਪਰਮਾਤਮਾ ਤੁਹਾਨੂੰ ਨਾਲ ਦੀ ਨਾਲ ਦਿਖਾ ਰਿਹਾ ਹੈ ਕਿ ਇਹ ਕਚਰਾ ਜੋ ਮਨ ਵਿੱਚੋਂ ਤੁਹਾਡੇ ਨਿਕਲ ਰਿਹਾ ਹੈ। ਸੋ ਜਿੱਦਾਂ ਜਿੱਦਾਂ ਉਹ ਕਚਰਾ ਨਿਕਲਦਾ ਜਾਵੇਗਾ, ਸਫਾਈ ਹੁੰਦੀ ਜਾਵੇਗੀ, ਉਹ ਤੁਹਾਨੂੰ ਨਜ਼ਰ ਵੀ ਆਵੇਗਾ ਸਭ ਕੁਛ। ਜੇ ਹੁਣ ਆਪਾਂ ਕਹੀਏ ਕਿ ਸੇਵਾ ਕਰਦੇ ਕਰਦੇ ਅਸੀਂ ਇਸ ਇੱਦਾਂ ਹੀ ਚੰਗੇ ਪਾਸੇ ਹੀ ਸਾਡਾ ਧਿਆਨ ਜੁੜੇ, ਸਾਨੂੰ ਚੰਗੀਆਂ ਹੀ ਵਿਚਾਰਾਂ ਆਉਣ, ਤੇ ਫਿਰ ਤੁਹਾਨੂੰ ਕਿਵੇਂ ਪਤਾ ਚੱਲੇਗਾ ਕਿ ਪਰਮਾਤਮਾ ਦੀ ਕਿਰਪਾ ਵੀ ਹੋ ਰਹੀ ਆ? ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਕਚਰਾ ਸਾਰਾ ਨਿਕਲਦਾ ਜਾ ਰਿਹਾ ਹੈ। ਸੋ ਇਸ ਕਰਕੇ ਕਦੇ ਵੀ ਘਬਰਾਉਣਾ ਨਹੀਂ, ਟੈਨਸ਼ਨ ਨਹੀਂ ਲੈਣੀ ਹੈ ਇਹ ਸਭ ਕੁਝ ਦੇਖ ਕੇ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੇਰੀ ਮੇਰੇ ਹਸਬੈਂਡ ਨਾਲ ਬਿਲਕੁਲ ਵੀ ਨਹੀਂ ਬਣਦੀ ਅਤੇ ਉਹਨਾਂ ਦਾ ਜੋਬ ਵਿੱਚ ਮਨ ਵੀ ਨਹੀਂ ਲੱਗਦਾ। ਸੋ ਦੇਖੋ, ਇਹ ਛੋਟੀਆਂ ਮੋਟੀਆਂ ਪਰੇਸ਼ਾਨੀਆਂ ਹਰ ਇੱਕ ਦੇ ਘਰ ਵਿੱਚ ਰਹਿੰਦੀਆਂ ਹੈ। ਸੋ ਬਾਕੀ ਜੇਕਰ ਮਾਲਕ 'ਤੇ ਭਰੋਸਾ ਹੈ, ਯਕੀਨ ਹੈ, ਤਾਂ ਸੇਵਾ ਵਿਸ਼ਵਾਸ ਰੱਖ ਕੇ ਕਰੋ ਅਤੇ ਸਭ ਕੁਛ ਸਮਾਂ ਆਉਣ 'ਤੇ ਪਰਮਾਤਮਾ ਸਹੀ ਕਰ ਦਿੰਦਾ ਹੈ। ਸੋ ਪਰੇਸ਼ਾਨੀਆਂ ਹਰ ਇੱਕ ਦੀ ਲਾਈਫ ਵਿੱਚ ਹੁੰਦੀਆਂ ਹੈ। ਜੇਕਰ ਅਸੀਂ ਇਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰਾਂਗੇ ਤਾਂ ਜ਼ਿੰਦਗੀ ਵਿੱਚ ਅਗਾਂਹ ਵੱਧ ਪਾਵਾਂਗੇ। ਜੇਕਰ ਅਸੀਂ ਇਹਨਾਂ ਪਰੇਸ਼ਾਨੀਆਂ ਬਾਰੇ ਸੋਚ-ਸੋਚ ਕੇ ਮਨ ਨੂੰ ਭਟਕਾਈ ਜਾਵਾਂਗੇ ਤਾਂ ਫਿਰ ਕੁਝ ਵੀ ਹੱਥ ਨਹੀਂ ਆਉਣਾ। ਸੋ ਇਸ ਕਰਕੇ ਕਹੀਦਾ ਕਿ ਮਨ ਨੂੰ ਸ਼ਾਂਤ ਰੱਖਣਾ ਸਿੱਖੋ। ਸੋ ਜੇਕਰ ਕੋਈ ਇੱਕ ਜਣਾ ਗੁੱਸੇ ਵਿੱਚ ਹੁੰਦਾ ਹੈ ਅਤੇ ਦੂਜਾ ਜਣਾ ਸ਼ਾਂਤ ਰਹਿ ਜਾਵੇ ਤਾਂ ਉਹੀ ਘਰ ਜਿਹੜੇ ਆ ਖੁਸ਼ੀ ਦੇ ਨਾਲ ਰਹਿ ਸਕਦੇ ਨੇ। ਸੋ ਬਾਕੀ ਪਰੇਸ਼ਾਨੀ ਹਰ ਇੱਕ ਦੀ ਲਾਈਫ ਵਿੱਚ ਹੁੰਦੀ ਹੈ। ਸੋ ਉਹ ਪਰੇਸ਼ਾਨੀਆਂ ਤੋਂ ਅਸੀਂ ਬਚਣਾ ਕਿਵੇਂ? ਕਿਉਂਕਿ ਸਾਰਾ ਕੁਛ ਅਸੀਂ ਮਾਲਕ 'ਤੇ ਨਹੀਂ ਸੁੱਟ ਸਕਦੇ, ਕੁਝ ਫੈਸਲੇ ਖੁਦ ਵੀ ਲੈਣੇ ਪੈਂਦੇ ਨੇ, ਆਪਣੀ ਸੋਝੀ ਦੇ ਹਿਸਾਬ ਦੇ ਨਾਲ ਸਾਨੂੰ ਚੱਲਣਾ ਪੈਂਦਾ ਹੈ। ਜ਼ਿੰਦਗੀ ਵਿੱਚ ਬਹੁਤ ਉਤਰਾਅ ਚੜ੍ਹਾਅ ਜ਼ਿੰਦਗੀ ਵਿੱਚ ਚੱਲਦੇ ਨੇ। ਸੋ ਇਸ ਕਰਕੇ ਕਹੀਦਾ ਕਿ ਮਨ ਨੂੰ ਸ਼ਾਂਤ ਰੱਖੋ ਅਤੇ ਡੋਰ ਪਰਮਾਤਮਾ 'ਤੇ ਸੁੱਟ ਦਿਓ, ਬਹੁਤੇ ਜਵਾਬ ਸਵਾਲ ਕਰਨੇ ਛੱਡ ਦੇਵੋ। ਜਦੋਂ ਅਸੀਂ ਬਹੁਤੀਆਂ ਸਫਾਈਆਂ ਦੇਣੀਆਂ ਸ਼ੁਰੂ ਕਰਦੇ ਹਾਂ, ਬਹੁਤੇ ਸਵਾਲ ਜਵਾਬ ਕਰਦੇ ਹਾਂ, ਤਾਂ ਜ਼ਿੰਦਗੀ ਦੇ ਰੌਲੇ ਵੱਧ ਜਾਂਦੇ ਨੇ। ਜੇਕਰ ਇਹੀ ਅਸੀਂ ਮਨ ਨੂੰ ਸ਼ਾਂਤ ਕਰਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਰੇ ਰੌਲੇ ਹੀ ਖਤਮ ਹੋ ਜਾਂਦੇ ਨੇ। ਸੋ ਬਾਕੀ ਚੰਗੇ ਮਾੜੇ ਦਿਨ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਸੇਵਾ ਕਰੋ ਵਿਸ਼ਵਾਸ ਰੱਖ ਕੇ, ਕਿਉਂਕਿ ਮਾਲਕ ਕਈ ਵਾਰ ਪ੍ਰੀਖਿਆ ਵੀ ਲੈਂਦਾ ਹੈ ਅਤੇ ਕਾਫੀ ਜ਼ਿੰਦਗੀ ਵਿੱਚ ਪ੍ਰੋਬਲਮਸ ਆਉਂਦੀਆਂ ਨੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ, ਇਹਨਾਂ ਨੇ ਆਪਣਾ ਨਾਮ ਵੀ ਲਿਖਿਆ ਹੋਇਆ। ਇਹ ਲਿਖਦੇ ਕਿ ਜੈ ਪੀਰਾਂ ਦੀ ਦੀ, ਮੇਰਾ ਨਾਮ ਪਰਮਜੀਤ, ਮੇਰਾ ਬਹੁਤ ਮਨ ਕਰਦਾ ਹੈ ਕਿ ਮੈਂ ਪਾਠ ਕਰਾਂ ਤੇ ਨਾਲ ਪੀਰਾਂ ਦਾ ਚਿਰਾਗ ਲਗਾਵਾਂ। ਸੋ ਕਈ ਵਾਰ ਮਨ ਡਰ ਜਾਂਦਾ ਹੈ ਕਿ ਕਿਸੇ ਵੇਲੇ ਜੇਕਰ ਚਿਰਾਗ ਨਾ ਲਗਾ ਹੋਇਆ ਤਾਂ। ਸੋ ਦੇਖੋ, ਉਹ ਪਰਮਾਤਮਾ ਸਭ ਜਾਣੀ ਜਾਣ ਹੈ। ਕਈ ਵਾਰ ਮਜਬੂਰੀ ਦੇ ਕਾਰਨ ਅਸੀਂ ਚਿਰਾਗ ਨਹੀਂ ਰੌਸ਼ਨ ਕਰ ਪਾਉਂਦੇ, ਸੋ ਕੋਈ ਨਾ ਕੋਈ ਵਜ੍ਹਾ ਬਣਦੀ ਹੈ, ਇਸ ਕਰਕੇ ਇਨਸਾਨ ਟਾਈਮ ਨਹੀਂ ਕੱਢ ਪਾਉਂਦਾ। ਅਤੇ ਉਹ ਪਰਮਾਤਮਾ ਕਦੇ ਵੀ ਆਪਣੇ ਬੱਚੇ ਨੂੰ ਦੁੱਖ ਨਹੀਂ ਦੇ ਸਕਦਾ ਕਿ ਅੱਜ ਇਹਨੇ ਚਿਰਾਗ ਨਹੀਂ ਲਗਾਇਆ ਅਤੇ ਮੈਂ ਗੁੱਸੇ ਹਾਂ। ਸੋ ਪਰਮਾਤਮਾ ਮਾਪਾ ਕਦੇ ਵੀ ਆਪਣੇ ਬੱਚਿਆਂ ਨਾਲ ਗੁੱਸੇ ਨਹੀਂ ਹੋ ਸਕਦਾ, ਕਦੇ ਨਾਰਾਜ਼ ਨਹੀਂ ਹੋ ਸਕਦਾ। ਸੋ ਬੱਚੇ ਗਲਤੀਆਂ ਕਰ ਦਿੰਦੇ ਨੇ, ਬੱਚੇ ਨਾਰਾਜ਼ ਮਾਪਿਆਂ ਨਾਲ ਹੋ ਸਕਦੇ, ਪਰ ਮਾਪਾ ਇੱਕ ਬੱਚਿਆਂ ਨਾਲ ਕਦੇ ਵੀ ਨਾਰਾਜ਼ ਨਹੀਂ ਹੋ ਸਕਦਾ। ਸੋ ਕਈ ਵਾਰ ਜੇਕਰ ਟਾਈਮ ਨਹੀਂ ਵੀ ਮਿਲਦਾ ਤਾਂ ਮਨ ਵਿੱਚੋਂ ਵਹਿਮ ਕੱਢ ਦੇਣਾ ਚਾਹੀਦਾ ਆ ਕਿ ਸ਼ਾਇਦ ਪੀਰਾਂ ਦੀ ਨਾਰਾਜ਼ਗੀ ਹੋਵੇਗੀ। ਸੋ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ। ਹੁਣ ਪਹਿਲਾਂ ਤੋਂ ਸ਼ੁਰੂਆਤ ਤੋਂ ਜਿਹੜੇ ਸੇਵਾ ਕਰਦੇ ਗਏ ਨੇ, ਪਰ ਮਜਬੂਰੀ ਦੇ ਕਾਰਨ ਜਾਂ ਕਿਸੇ ਵੀ ਵਜ੍ਹਾ ਦੇ ਕਾਰਨ ਉਹ ਘਰ ਛੱਡਣਾ ਪੈ ਗਿਆ, ਸੇਵਾ ਛੁੱਟ ਗਈ, ਪਰ ਫਿਰ ਵੀ ਜੇ ਕਹੀਏ ਕਿ ਮਾਲਕ ਦੀ ਨਾਰਾਜ਼ਗੀ ਹੋ ਜਾਵੇਗੀ, ਕਦੇ ਨਹੀਂ ਹੁੰਦੀ, ਕਿਉਂਕਿ ਮਨੋ ਮਨੀ ਹੀ ਅਸੀਂ ਪਰਮਾਤਮਾ ਨੂੰ ਜਦੋਂ ਯਾਦ ਰੱਖਦੇ ਹਾਂ ਤੇ ਪਰਮਾਤਮਾ ਨੂੰ ਵੀ ਇਹ ਰਹਿੰਦਾ ਹੈ ਕਿ ਇਹ ਇਨਸਾਨ ਮੈਨੂੰ ਯਾਦ ਤਾਂ ਰੱਖਦਾ ਹੈ। ਸੋ ਇੱਕ ਜਿਹੜਾ ਇਹ ਫਿਕਰ ਹੈ ਕਿ ਜਿਸ ਦਿਨ ਅਸੀਂ ਚਿਰਾਗ ਨਾ ਲਗਾਏ ਤਾਂ ਕੀ ਹੋਵੇਗਾ। ਸੋ ਦੇਖੋ, ਜਿਹੜਾ ਇਹ ਤੁਹਾਡਾ ਇੱਕ ਫਿਕਰ ਹੈ, ਇਹ ਵੀ ਪਰਮਾਤਮਾ ਦੇ ਨਾਲ ਹੋਰ ਜ਼ਿਆਦਾ ਗੂੜਾ ਰਿਸ਼ਤਾ ਬਣਾਉਂਦਾ ਹੈ, ਕਿਉਂਕਿ ਪਰਮਾਤਮਾ ਵੀ ਦੇਖਦਾ ਹੈ, ਖੁਦ ਵੀ ਮਨ ਵਿੱਚ ਅਸੀਂ ਮਨੋ ਮਨੀ ਡਰਦੇ ਹਾਂ ਕਿ ਅਸੀਂ ਇਹ ਇਸ ਤਰ੍ਹਾਂ ਨਾਲ ਕੋਈ ਨਾਗਾ ਪਾਵਾਂਗੇ ਤੇ ਅਸੀਂ ਪਰਮਾਤਮਾ ਤੋਂ ਸ਼ਾਇਦ ਦੂਰ ਹੋ ਜਾਵਾਂਗੇ। ਸੋ ਇਹਦੇ ਨਾਲ ਪਰਮਾਤਮਾ ਹੋਰ ਵੀ ਜ਼ਿਆਦਾ ਕਿਰਪਾ ਕਰਦਾ ਹੈ ਕਿ ਇਹਨਾਂ ਦੇ ਮਨ ਵਿੱਚ ਸਾਡੇ ਲਈ ਡਰ ਹੈ। ਸੋ ਜਦੋਂ ਅਸੀਂ ਆਪਣੇ ਮਾਪਿਆਂ ਦਾ ਡਰ ਰੱਖਦੇ ਹਾਂ ਤਾਂ ਪਰਮਾਤਮਾ ਮਾਪਾ ਹੋਰ ਵੀ ਜ਼ਿਆਦਾ ਪਿਆਰ ਕਰਦਾ ਹੈ ਆਪਣੇ ਭਗਤ ਨੂੰ, ਆਪਣੇ ਬੱਚੇ ਨੂੰ, ਕਿ ਇਹਨਾਂ ਨੂੰ ਸਾਡਾ ਡਰ ਹੈ। ਸੋ ਪਰਮਾਤਮਾ ਨਾਲ ਜੁੜਨ ਲਈ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਕ ਮਨ ਵਿੱਚ ਪਰਮਾਤਮਾ ਦਾ ਡਰ ਰੱਖੀਏ। ਸੋ ਬਾਕੀ ਫਾਲਤੂ ਦੀਆਂ ਟੈਨਸ਼ਨਾਂ ਨੂੰ ਦੂਰ ਕਰਕੇ ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ ਤੇ ਮਨ ਸਾਫ਼ ਕਰਕੇ ਸੇਵਾ ਕਰਦੇ ਜਾਈਏ ਤਾਂ ਪਰਮਾਤਮਾ ਦੀ ਨਾਰਾਜ਼ਗੀ ਕਦੇ ਵੀ ਨਹੀਂ ਹੁੰਦੀ ਜੀ। ਸਿਰਫ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ। ਜਦੋਂ ਅਸੀਂ ਮਨ ਦੇ ਵਿੱਚ ਕਿਸੇ ਦੇ ਖਾਰ ਰੱਖਦੇ ਹਾਂ, ਵੈਰ ਵਿਰੋਧ ਰੱਖਦੇ, ਮਾੜਾ ਸੋਚਦੇ ਹਾਂ, ਤੇ ਉੱਥੇ ਮਾਲਕ ਕਦੇ ਵੀ ਵਾਸ ਨਹੀਂ ਕਰਦਾ। ਸੋ ਮਿੰਟ ਦੀ ਮਿੰਟ ਤੁਹਾਡੇ ਕੰਮ ਵਿੱਚ ਸਹਾਰਾ ਜ਼ਰੂਰ ਬਣੇਗਾ, ਪਰ ਜੇਕਰ ਕਹੀਏ ਉਮਰਾਂ ਦਾ ਸਾਥ ਪਰਮਾਤਮਾ ਦਾ ਮਿਲੇਗਾ ਤੇ ਕਦੇ ਵੀ ਨਹੀਂ ਹੋ ਸਕਦਾ। ਹੁਣ ਜਿੰਨੀ ਕੁ ਤੁਸੀਂ ਸੇਵਾ ਕਰੋਗੇ ਉਨੀ ਕੁ ਕਿਰਪਾ ਮਾਲਕ ਦੀ ਰਹਿੰਦੀ ਹੈ। ਜੇਕਰ ਜ਼ਿਆਦਾ ਕਿਰਪਾ ਪਾਉਣੀ ਹੈ ਤਾਂ ਹਰ ਇੱਕ ਦਾ ਭਲਾ ਮੰਗਣਾ ਸ਼ੁਰੂ ਕਰ ਦਿਓ, ਮਾੜਾ ਬੋਲ ਬੋਲਣਾ ਬੰਦ ਕਰ ਦਿਓ ਤੇ ਦੇਖੋ ਫਿਰ ਮਾਲਕ ਦੀ ਕਿਰਪਾ ਦਾ ਨਜ਼ਾਰਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਰੋਟੀ ਤੇ, ਕਿ ਅਸੀਂ ਜਦੋਂ ਵੀ ਰੋਟੀ ਬਣਾਉਣੀ, ਖਾਸ ਕਰਕੇ ਇਹ ਗੱਲ ਦਾ ਧਿਆਨ ਔਰਤਾਂ ਨੇ ਰੱਖਣਾ ਹੈ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ, ਗੁਰੂਆਂ ਦੀ ਸੇਵਾ ਕਰਦੇ ਆ, ਸੋ ਸਾਰਿਆਂ ਲਈ ਇਹ ਬਹੁਤ ਹੀ ਵਧੀਆ ਕਰਮ ਹੈ, ਹਰ ਰੋਜ਼ ਤੁਸੀਂ ਕਰ ਪਾਉਂਗੇ। ਸੋ ਜਦੋਂ ਵੀ ਰੋਟੀ ਬਣਾਉਣੀ ਹੈ, ਜੋ ਪਹਿਲੀ ਰੋਟੀ ਹੈ ਉਹ ਕਦੇ ਵੀ ਨਾ ਕਿਸੇ ਨੂੰ ਖਾਣ ਨੂੰ ਪਰਿਵਾਰ ਵਿੱਚ ਦੇਣੀ ਆ, ਨਾ ਖੁਦ ਖਾਣੀ ਹੈ। ਸੋ ਜੋ ਪਹਿਲੀ ਰੋਟੀ ਹੈ ਉਹ ਹਮੇਸ਼ਾ ਹੀ ਦਰਵੇਸ਼ ਦੇ ਨਾਮ ਦੀ ਕੱਢਣੀ ਚਾਹੀਦੀ ਆ, ਕਿਉਂਕਿ ਦਰਵੇਸ਼ ਨੇ ਆਪਣੀ ਭੁੱਖ ਬੰਦੇ ਨੂੰ ਦਿੱਤੀ ਹੋਈ ਆ। ਸੋ ਦਰਵੇਸ਼ ਦੀ ਭੁੱਖ ਜ਼ਿਆਦਾ ਸੀ ਤੇ ਉਹਨੇ ਜਦੋਂ ਦੇਖਿਆ ਕਿ ਬੰਦਾ ਤਾਂ ਇਸ ਤਰ੍ਹਾਂ ਭੁੱਖਾ ਹੀ ਰਹਿ ਜਾਵੇਗਾ, ਆਪਣੀ ਅੱਧੀ ਭੁੱਖ ਬੰਦੇ ਨੂੰ ਦੇ ਦਿੱਤੀ ਤੇ ਕਹਿਣ ਲੱਗਾ ਕਿ ਮੈਂ ਤਾਂ ਦਰ ਦਰ ਮੰਗ ਕੇ ਵੀ ਖਾ ਲਵਾਂਗਾ। ਸੋ ਇਸ ਤਰ੍ਹਾਂ ਨਾਲ ਜੇਕਰ ਤੁਸੀਂ ਇਹ ਸੋਚ ਕੇ ਚੱਲੋਗੇ ਕਿ ਜਦ ਜਿਹਨੇ ਸਾਨੂੰ ਆਪਣੀ ਭੁੱਖ ਦਿੱਤੀ ਹੋਈ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਦੇ ਪ੍ਰਤੀ ਕੋਈ ਕਰਮ ਕੀਤਾ ਜਾਵੇ। ਸੋ ਪਹਿਲੀ ਰੋਟੀ ਹਮੇਸ਼ਾ ਹੀ ਦਰਵੇਸ਼ ਲਈ ਕੱਢੋ, ਆਪਣੇ ਮਾਲਕ ਨੂੰ ਯਾਦ ਕਰਕੇ ਦਰਵੇਸ਼ ਨੂੰ ਹਿੱਸਾ ਪਾਓ ਕਦੇ ਨਾ ਖਾਓ। ਜੇਕਰ ਬਹੁਤਾ ਨਹੀਂ ਕਰ ਸਕਦੇ ਤਾਂ ਪਹਿਲੀ ਰੋਟੀ ਜੇਕਰ ਖਾਣ ਵੀ ਲੱਗੇ, ਉਹਦੇ 'ਚੋਂ ਇੱਕ ਬੁਰਕੀ ਹੀ ਕੱਢ ਕੇ ਰੱਖ ਲਵੋ ਸਾਈਡ 'ਤੇ, ਤਾਂ ਬਹੁਤ ਵਧੀਆ ਗੱਲ ਹੈ। ਹੁਣ ਇੱਥੇ ਐਂਡਲੀ ਰੋਟੀ ਬਾਰੇ ਗੱਲ ਕਰਾਂਗੇ ਕਿ ਐਂਡਲੀ ਰੋਟੀ ਕਿਉਂ ਨਹੀਂ ਖਾਣੀ ਚਾਹੀਦੀ। ਸੋ ਐਂਡਲੀ ਰੋਟੀ ਹੈ ਉਹ ਪਰਮਾਤਮਾ ਦੇ ਨਾਮ ਦੀ। ਸੋ ਜੋ ਐਂਡਲੀ ਰੋਟੀ ਹੁੰਦੀ ਹੈ, ਉਹ ਛੱਤ 'ਤੇ ਹਮੇਸ਼ਾ ਪਾਉਣੀ ਚਾਹੀਦੀ ਆ। ਸੋ ਦਿਨ ਵਿੱਚ ਦੋ ਤਿੰਨ ਵਾਰ ਜੇਕਰ ਤੁਸੀਂ ਪ੍ਰਸ਼ਾਦਾ ਬਣਾਉਂਦੇ ਵੀ ਹੋ ਤਾਂ ਦਿਨ 'ਚ ਇੱਕ ਵਾਰ ਹੀ ਇਹ ਕਰਮ ਕਰ ਲਓ, ਚੰਗਾ ਕਰਮ ਹੈ। ਸੋ ਉਹਦੇ 'ਚੋਂ ਕਿਉਂ ਅਸੀਂ ਇਹ ਕਰਮ ਕਰਨਾ ਹੈ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਕਹਿੰਦੇ ਕਿ ਪਰਮਾਤਮਾ ਨੇ ਅੱਧੀ ਖਾਈ ਤੇ ਅੱਧੀ ਬੇਪਰਵਾਹੀ, ਅੱਧੀ ਉਹਨੇ ਖਾਧੀ ਆ ਤੇ ਅੱਧੀ ਇਹ ਸੰਸਾਰ 'ਚ ਵੰਡ ਦਿੱਤੀ। ਸੋ ਅੱਧੀ ਖਾਈ ਅੱਧੀ ਬੇਪਰਵਾਹੀ, ਸੋ ਬੇਪਰਵਾਹ ਹੋ ਕੇ ਸਭ ਦੇ ਹਿੱਸੇ ਲਿਖ ਦਿੱਤੀ। ਸੋ ਇਸ ਕਰਕੇ ਐਂਡਲੀ ਰੋਟੀ ਹਮੇਸ਼ਾ ਹੀ ਛੱਤ 'ਤੇ ਪਾਉਣੀ ਚਾਹੀਦੀ ਆ। ਜੋ ਜਾਨਵਰ ਹੈ, ਪਰਮਾਤਮਾ ਹਰ ਇੱਕ 'ਚ ਵਾਸ ਕਰਦਾ ਹੈ। ਸੋ ਪਰਮਾਤਮਾ ਦੇ ਨਾਮ 'ਤੇ ਕਰਮ ਕਰ ਦਿੰਦੇ ਹੋ, ਕਿਸੇ ਦੀ ਰੂਹ ਖੁਸ਼ ਹੋ ਜਾਂਦੀ ਹੈ, ਤਾਂ ਉਹ ਸੀਸ ਜਿਹੜੀ ਆ ਹਮੇਸ਼ਾ ਹੀ ਲੱਗਦੀ ਹੈ। ਸੋ ਬੇਜਵਾਨਿਆਂ ਦੀਆਂ ਸੀਸਾਂ ਹਮੇਸ਼ਾ ਹੀ ਲੈਣੀਆਂ ਚਾਹੀਦੀਆਂ। ਸੋ ਬਾਕੀ ਇੱਥੇ ਇੱਕ ਹੀ ਗੱਲ ਕਵਾਂਗੇ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਅਸੀਂ ਆਪਣਾ ਫਰਜ਼ ਨਿਭਾ ਦਿੱਤਾ ਹੈ, ਹੁਣ ਤੁਹਾਡਾ ਫਰਜ਼ ਹੈ ਕਿ ਇਹ ਤੁਸੀਂ ਇੱਕ ਚੰਗਾ ਕਰਮ ਕਰਨਾ ਹੈ। ਜਿੰਨੀ ਤੁਸੀਂ ਵੀਡੀਓ ਸ਼ੇਅਰ ਕਰੋਗੇ, ਉਨੀ ਪਰਮਾਤਮਾ ਦੀ ਕਿਰਪਾ ਹੋਵੇਗੀ, ਤੁਹਾਡਾ ਉਨਾ ਹੀ ਪਰਮਾਤਮਾ ਦੇ ਖਾਤੇ ਵਿੱਚ ਨਾਮ ਚੜ੍ਹ ਜਾਵੇਗਾ। ਸੋ ਵੱਧ ਤੋਂ ਵੱਧ ਇਹ ਕਰਮ ਜ਼ਰੂਰ ਕਰੋ ਜੀ।